ਮਾਰਨਿੰਗ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਨਵੇਂ ਦਿਨ ਤੇ ਨਵੇਂ ਬਲੌਗ ਦੇ ਵਿੱਚ। ਕਰੋ ਸੂਰਜ ਦੇਵਤਾ ਦੇ ਦਰਸ਼ਨ। ਤੇ ਸਵੇਰ ਦੇ ਵੱਜ ਚੁੱਕੇ ਆ 7 ਤੇ ਆਪਾਂ ਹੁਣ ਚੱਲੇ ਆ ਬਰਨਾਲੇ ਨੂੰ, ਕਿਉਂਕਿ ਅੱਜ ਹੈਗੀ ਆ ਜਿਹੜੀ ਮਹਿਕ ਹੋਰਾਂ ਦੀ ਸਿਸਟਰ ਆ, ਲਾਲੀ ਭੈਣ ਸਾਡੀ, ਉਹਦੀ ਪ੍ਰੀ ਵੈਡਿੰਗ ਤੇ ਉਹਦੇ ਲਈ ਆਪਾਂ ਲੈ ਕੇ ਆਉਣੀ ਆ ਲਾਲ ਮਰੂਤੀ। ਤੇ ਲਾਲ ਮਰੂਤੀ ਆਪਾਂ ਮਹਿਕ ਨੂੰ ਨਾਲ ਲਿਜਾ ਕੇ ਲੈ ਕੇ ਆਵਾਂਗੇ ਤੇ ਫਿਰ ਉਹ ਮਰੂਤੀ ਤੇ ਉਹਨਾਂ ਨੇ ਸ਼ੂਟ ਕਰਨਾ, ਫਿਰ ਆਪਾਂ ਮਰੂਤੀ ਘਰੇ ਛੱਡ ਜਾਂਗੇ, ਠੀਕ ਹੈ ਨਾ। ਮਨਪ੍ਰੀਤ ਜੁਝਾਰ ਹਜੇ ਸੁੱਤੇ ਪਏ ਨੇ, ਫਿਰ ਇਹਨਾਂ ਨੂੰ ਬੁਟੀਕ ਤੇ ਵੀ ਲੈ ਕੇ ਜਾਵਾਂਗੇ। ਤੇ ਚਲੋ ਹੁਣ ਪਹਿਲਾਂ ਆਪਾਂ ਗੱਡੀ ਗੁੱਡੀ ਕੱਢਦੇ ਹਾਂ ਤੇ ਫਿਰ ਮਹਿਕ ਹੋਰਾਂ ਨੂੰ ਮਿਲਦੇ ਹਾਂ। ਹਾਂਜੀ ਮਿੱਤਰੋ, ਆਪਾਂ ਚੱਲ ਪਏ ਹਾਂ। ਗੱਡੀ ਆਪਾਂ ਕੱਢ ਲਈ ਤੇ ਚੱਲੇ ਆਪਾਂ ਮਹਿਕ ਹੋਰਾਂ ਵੱਲ ਨੂੰ, ਕਿਉਂਕਿ ਉਹ ਆਏ ਖੜੇ ਨੇ ਆਊਟਲੈਟ। ਚਲੋ ਫਿਰ ਮਹਿਕ ਨੂੰ ਮਿਲ ਕੇ ਕਰਦੇ ਹਾਂ ਕੰਮ ਕਾਰ ਜਿਹੜਾ ਕਰਨਾ ਆਪਾਂ, ਤੇ ਫਿਰ ਮਨਪ੍ਰੀਤ ਹੋਰਾਂ ਨੂੰ ਲੈ ਕੇ ਜਾਵਾਂਗੇ ਘਰੇ ਆ ਕੇ। ਲਓ ਵੀ ਮਿੱਤਰੋ, ਮਹਿਕਦੀਪ ਸਿੰਘ ਆ ਗਏ। ਹੁਣ ਜਿਹੜਾ ਆਪਾਂ ਕੰਮ ਕਰਕੇ ਆਉਣਾ ਉਹ ਕਰਕੇ ਆਉਣਾ।
ਗੁੱਡ ਮਾਰਨੀ ਆ।
ਗੁੱਡ ਮਾਰਨਿੰਗ ਲੈ ਲਓ ਮਹਿਕਦੀਪ ਸਿੰਘ ਵੱਲੋਂ ਵੀ। ਅੱਜ ਦਿਨ ਪਤਾ ਨਹੀਂ ਮੈਂ ਹੀ ਸੁਨੇਹਾ ਉੱਠ, ਮੈਂ ਕਿ ਮੈਂ ਅੱਜ ਹੀ ਉੱਠਾਂ ਸੁਨੇਹਾ।
ਦਿਨ ਬਾਹਲਾ ਵੱਡਾ ਲੱਗਦਾ ਜਿੱਦੇ ਸੁਨੇਹਾ ਉੱਠੋ, ਉਹ ਐਂ ਲੱਗਦਾ ਵੀ ਦਿਨ ਬੜਾ ਤਗੜਾ ਯਾਰ।
ਹਾਂ, ਹੁਣ ਮੈਂ ਉੱਠ, ਜਿਵੇਂ ਹੁਣ ਕਈ ਵਾਰੀ ਜੁਝਾਰ ਨਹੀਂ ਉੱਠਦਾ, ਅਸੀਂ ਸਾਨੂੰ 9-10 ਵੱਜ ਜਾਂਦੇ ਆ ਨਾਲ ਹੀ ਉਹਦੇ ਵੀ ਖੜਕਾ ਨਹੀਂ ਕਰਦੇ, ਫਿਰ ਐ ਲੱਗੂ ਵੀ ਲੰਘ ਗਿਆ ਉਹ ਦਿਨ ਤਾਂ।
ਹਾਂ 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 ਹਾਂ, ਬਾਹਲਾ ਸਿਰਾ ਲੱਗਦਾ ਜਿੱਦੇ ਜਿਆਦੇ ਸੁਨੇਹਾ ਉੱਠੋ ਨਾ ਤੇ ਆਥਣ ਤੱਕ ਐ ਲੱਗੂ ਓਏ ਡਾ ਦੇਣਾ ਯਾਰ।
ਆ ਹੁਣ ਦੇਖ ਕਿੰਨਾ ਵਧੀਆ ਲੱਗਦਾ। ਹਾਂ, ਕਹਿੰਦੇ ਤੜਕਾ ਕਿਹੜੀ ਮਰਜ਼ੀ ਚੀਜ਼ ਨੂੰ ਲਾ ਲਓ, ਵਧੀਆ ਹੀ ਹੁੰਦਾ।
ਹੂੰ ਹਾਂ,
ਮੈਂ ਉਹਦੀ ਵੀਡੀਓ ਦੇਖੀ ਸੀ, ਕੀ ਨਾਮ ਉਹਦਾ, ਹੈਰੀ ਮੰਡੇਰ ਦੀ।
ਹੈਰੀ ਮੰਡੇਰ ਦੀ।
ਹਾਂ, ਮਿਹਨਤ ਨੂੰ ਤੜਕਾ ਲਾ ਲਓ, ਤੜਕੇ ਉੱਠ ਕੇ ਭੱਜਣ ਲੱਗ ਜਾਓ, ਕਾਮਯਾਬ ਆ।
ਹਾਂ, ਫਿਰ ਤੜਕਾ ਜਾਂ ਹੁਣ
ਦਾਲ ਸਬਜ਼ੀ ਨੂੰ ਲਾ ਲਓ, ਉਹ ਸਵਾਦ ਬਣ ਜਾਂਦੀ ਆ।
ਤੜਕਾ ਤਾਂ ਫਿਰ ਤੜਕਾ ਹੀ ਆ।
ਹਾਂ, ਚਲੋ ਹੁਣ ਆਪਾਂ ਮਿਲਦੇ ਆਂ, ਆਪਾਂ ਪਹਿਲਾਂ ਉਹਦਾ ਕੰਮ ਕਰੀਏ। ਲਓ ਵੀ ਮਰੂਤੀ ਆਪਾਂ ਚੱਕ ਲਿਆਂਦੀ ਲਾਲ ਰੰਗ ਦੀ। ਮੈਂ ਇੱਕ ਪਿੱਛੇ ਸਵਿਫਟ ਚ ਆ ਰਿਹਾ ਤੇ ਆਪਾਂ ਮਰੂਤੀ ਚ ਆ। ਤੇ ਆਪਣੇ ਕਿਸੇ ਦੋਸਤ ਦੇ ਘਰੋਂ ਮਿਲ ਗਈ ਆਪਾਂ ਨੂੰ, ਕਿਉਂਕਿ ਕੁਛ ਹੁੰਦਾ ਹਨਾ, ਕੋਈ ਥੀਮ ਵਗੈਰਾ ਹੋਣਾਗਾ। ਤੇ ਫਿਰ ਆਪਾਂ ਮਨਪ੍ਰੀਤ ਹੋਰਾਂ ਨੂੰ ਲਾਉਣੇ ਆ ਫੋਨ ਵੀ ਉਹ ਤਿਆਰ ਹੋ ਗਏ ਤੇ ਫਿਰ ਆਪਾਂ ਉਹਨਾਂ ਨੂੰ ਲੈ ਆਵਾਂਗੇ। ਕਰਨਾ। ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ?
ਹਾਂ ਚਲ ਆਓ ਚੱਲੀਏ। ਬਈ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ੍ਰੀ ਅਕਾਲ ਭੈਣੇ।
ਹਾਂਜੀ, ਸਤਿ ਸ਼੍ਰੀ ਅਕਾਲ ਬਈ। ਅੱਜ ਹੈਗਾ ਮਨਦੀਪ ਦਾ ਪ੍ਰੀ ਵੈਡਿੰਗ ਸ਼ੂਟ।
ਸ਼ੂਟ, ਤਿਆਰੀਆਂ ਸਾਡੀਆਂ ਚੱਲ ਰਹੀਆਂ ਨੇ।
ਤਿਆਰੀਆਂ ਸਾਡੀਆਂ ਹੋ ਗਈਆਂ, ਮਨਦੀਪ ਤਿਆਰ ਹੋ ਗਈ ਆ।
ਹਾਂ, ਜੋਤ ਮੇਕਅਪ ਆਰਟਿਸਟ ਆ।
ਮੈਂ ਹੀ ਅੱਜ ਦੀ ਮੇਕਅਪ ਆਰਟਿਸਟ ਆ।
ਹਾਂ,
ਪ੍ਰੀ ਵੈਡਿੰਗ ਬਣੇ ਤੋਂ ਬਾਅਦ ਪਤਾ ਲੱਗੂਗਾ ਵੀ ਕੀ
ਮੈਂ ਵੀ
ਮਹਿੰਗੇ ਮਹਿੰਗੇ ਮੇਕਅਪ ਆਰਟਿਸਟ ਨੇ ਹਨਾ, ਹਨਾ ਮੈਗੀ?
ਬਣਿਆ।
ਗਰੀਬ ਬੰਦੇ ਆ ਭਰਾਵਾ, ਮਾੜਾ ਜਿਹਾ ਜਿੰਨਾ ਕੁ ਆਉਂਦਾ।
ਹਾਂ, ਆਉਣ ਵਾਲੇ ਮੇਕਅਪ ਆਰਟਿਸਟ, ਬਹੁਤ ਜਲਦ ਤੁਹਾਨੂੰ ਸਰਪ੍ਰਾਈਜ਼ ਮਿਲੂਗਾ।
ਸੂਟ ਮੈਂ ਵੀ ਬਦਲ ਲਾਂ। ਕੱਲ ਦਾ ਟਾਈਟਲ ਥੰਬਨੇਲ। ਸੂਟ ਚੱਕ ਲਓ। ਮੈਂ ਵੀ ਬਦਲਿਆ ਨਾ ਸੂਟ। ਵੀਰੇ, ਸਾਡੀਆਂ ਰੀਲਾਂ ਬਣਾ ਦੂੰਗਾ ਰੀਲਾਂ।
ਹੈਂ? ਹਾਂ, ਕਿੰਨੀਆਂ ਮਰਜ਼ੀ।
ਅੱਗੇ ਅੱਗੇ ਜਾ।
ਮੰਮੀ ਤੇ ਰਿੱਕੀ ਅੱਜ ਲੈ ਗਏ ਸਾਰਾ ਸਮਾਨ ਚੱਕ ਕੇ, ਜੁਝਾਰ ਮੇਰੇ ਕੋਲੇ ਆ। ਮੰਮੀ ਨੇ ਜਾਣਾ ਅੱਜ ਵਿਆਹ ਤੇ ਗੁੰਤਾਜ ਵਰਗਿਆਂ ਨਾਲ। ਚਲੋ ਚਲੋ, ਰੱਖ ਲੈ ਸਮਾਨ, ਬੈਠ ਜੀ ਸਰ।
ਬੈਠੋ ਸਰ।
ਲਓ ਬਈ ਗਾਇਸ, ਜੁਝਾਰ ਸਿੰਘ ਜੀ ਉੱਠ ਖੜੇ ਨੇ ਤੇ ਅੱਜ ਹੈਗੀ ਆਪਣੀ ਕੁੜੀ ਦੀ prewedding Shoot ਚੱਲ ਰਿਹਾ ਹੈਗਾ। ਆਊਟਲੈਟ ਚੱਲ ਰਿਹਾ ਪਹਿਲਾ ਸ਼ੂਟ, ਸੈਕਿੰਡ ਕਿੱਥੇ ਚੱਲੂ?
ਪਤਾ ਨਹੀਂ
ਸੈਕਿੰਡ ਦਾ ਹਜੇ ਪਤਾ ਨਹੀਂ ਹੈਗਾ। ਚਲੋ ਆਪਾਂ ਨਾਲ ਹੀ ਹੋਵਾਂਗੇ ਸ਼ਾਇਦ, ਤੇ ਬਾਕੀ ਦੇਖਦੇ ਆਂ ਵੀ
ਸ਼ਾਇਦ। ਇੱਥੇ ਤਾਂ ਨਾਲ ਹੀ ਹੈਗਾ, ਜੇ ਕੰਮ ਪੈ ਗਿਆ ਤਾਂ।
ਗਾਹਾਂ। ਹਾਂ, ਬਾਕੀ ਸਾਨੂੰ ਜੇ ਕੰਮ ਪੈ ਗਿਆ ਤਾਂ ਕਹਿ ਨਹੀਂ ਸਕਦੇ ਹੈਗੇ, ਤੇ ਨਹੀਂ ਤਾਂ ਕੇਰਾਂ ਬੁਟੀਕ ਤੇ ਜਾ ਕੇ ਵਾਪਸ ਫੇਰ ਆ ਜਾਂਗੇ ਹਨਾ।
ਆਹੋ,
ਤੇ ਕੇਰਾਂ ਆਪਾਂ ਮਿਲਦੇ ਆ ਇਹਨਾਂ ਨੂੰ ਜਾ ਕੇ ਇੱਥੇ ਆਊਟਲੈਟ 'ਚ ਵੀ ਕੀ ਕਰ ਰਹੇ ਨੇ।
ਬੋਬੋ ਉੱਠ ਖੜੀ।
ਤੇ ਪਹਿਲਾਂ ਰਿੱਕੀ ਆ ਗਏ ਸੀਗੇ ਸਵੇਰੇ, ਮੈਨੂੰ ਲੱਗਦਾ ਗੱਡੀ ਬਣਾ ਕੇ ਗਏ ਨੇ। ਗੱਡੀ ਚਾਹੀਦੀ ਸੀ ਇੱਕ ਤਾਂ ਸ਼ੂਟ ਵਾਸਤੇ, ਕੁਛ ਡਿਫਰੈਂਟ ਜਿਹਾ ਸੋਚਿਆ ਹੋਇਆ ਹੈਗਾ ਪ੍ਰੀ ਵੈਡਿੰਗ ਸ਼ੂਟ ਇਹਨਾਂ ਨੇ, ਡਿਫਰੈਂਟ ਕਨਸੈਪਟ ਜਿਹਾ।
ਬਾਕੀ ਮੁੰਡੇ ਕੁੜੀ ਤੇ ਡਿਪੈਂਡ ਹੁੰਦਾ ਵੀ ਉਹ ਕਿੰਨਾ ਕੋਆਪਰੇਟ ਹੁੰਦਾ,
ਹਾਂ, ਜਾਂ ਉਹ ਕਿੰਨਾ ਕੁ ਕਰ ਪਾਉਂਦੇ ਆ ਇਹ ਚੀਜ਼ ਦੇ।
ਐਕਟਿਵ ਨੇ ਉਹ ਕਿੰਨੇ ਕੁ।
ਹਾਂ, ਇਹ ਡਿਪੈਂਡ ਹੁੰਦਾ, ਸਹੀ ਗੱਲ, ਇਹ ਚੀਜ਼ ਤਾਂ ਹੈਗੀ ਹੈ। ਚਲੋ ਮਿਲਦੇ ਆ ਆਊਟਲੈਟ ਜਾ ਕੇ।
ਲਓ ਵੀ ਆਪਾਂ ਕਰਾ ਰਹੇ ਹਾਂ ਪਰੌਂਠੇ ਪੈਕ, ਕਿਉਂਕਿ ਸਾਰਿਆਂ ਨੇ ਪਰੌਂਠੇ ਖਾਣੇ ਨੇ, ਮੈਕੀ ਹੋਰਾਂ ਨੇ ਤੇ ਫੋਟੋਗ੍ਰਾਫਰ ਬਾਈ ਨੇ, ਸਾਰਿਆਂ ਨੂੰ ਲੈ ਕੇ ਜਾਣੇ ਨੇ ਆਪਾਂ। ਤੇ ਆਪਾਂ ਪੈਕ ਕਰਾਉਣ ਆਏ ਆ ਇੱਥੇ ਗਿਰੀ ਢਾਬਾ ਗਾ ਬਰਨਾਲੇ, ਉਹਨਾਂ ਨੂੰ ਪਰੌਂਠੇ ਪੈਕ ਕਰਾਉਣ ਆਇਆ ਤੇ ਉਦੋਂ ਤੱਕ ਜੁਝਾਰ ਨੂੰ ਰੈਡੀ ਕਰ ਲੈਣੀ ਮਨਪ੍ਰੀਤ ਹੋਰੀਆਂ। ਜਾਂਦਾ ਹੋਇਆ ਮੈਂ ਜੁਝਾਰ ਨੂੰ ਲੈ ਜਾਊਂਗਾ, ਠੀਕ ਆ। ਪਹਿਲਾਂ ਆਪਾਂ ਹੁਣ ਕਰਾਉਣੇ ਆ ਇੱਥੇ ਪਰੌਂਠੇ ਪੈਕ। ਲੋ ਵੀ ਆਪਾਂ ਲੈ ਆਏ ਰੋਟੀ ਪਾਣੀ ਉਹਨਾਂ ਨੂੰ। ਆਹ ਦੇਖ ਲਓ ਉਧਰ ਕਮਲਿਆਂ ਦੇ ਕਿਹੜਾ ਸਿੰਗ ਹੁੰਦੇ ਨੇ, ਇਹ ਨਾਲ ਹੀ ਚੱਕੀ ਆਉਂਦੀ ਆ ਚਾਹ ਲੈ ਜਮੀ ਸਰਿਆ ਪਿਆ ਇਹਦਾ ਵੀ। ਤੂੰ ਨਾਲ ਹੀ ਚੱਕੀ ਆਉਣੀ ਆ ਚਾਹ
ਮੈਂ ਤਾਂ ਚਾਹ ਵੀ ਨਾਲ ਹੀ ਲਿਆਈ। ਲਓ ਬਈ ਗਾਇਸ ਪਹੁੰਚ ਗਏ।
ਵੀਰੇ।
ਗਾਇਸ ਵੀਰੇ ਆਪਾਂ ਪਹੁੰਚ ਗਏ ਆਊਟਲੈਟ। ਲਓ ਬਈ ਥੋੜਾ ਜਿਹਾ ਮੇਕਅਪ ਸ਼ੇਕਅਪ ਕਰ ਲਿਆ ਸੀਗਾ, ਠੀਕ ਹੈ, ਵੀ ਤਾਂ ਜੋ ਛਾਈਆਂ ਨੂੰ ਥੋੜਾ ਜਿਹਾ ਕਵਰ ਕੀਤਾ ਜਾਵੇ। ਤੇ ਬਾਕੀ ਪਰੌਂਠੇ ਰੱਖ ਲਏ ਆ ਆਪਾਂ ਗੱਡੀ 'ਚ, ਤੇ ਹੁਣ ਆਪਾਂ ਜਾਂਦੇ ਆਂਗੇ ਜੋਤ ਵਰਗਿਆਂ ਕੋਲ ਆਊਟਲੈਟ, ਕਿਉਂਕਿ ਸਵੇਰ ਦੇ ਭੁੱਖੇ ਸੀਗੇ।
ਆਹ ਚਮਚਾ ਸਾਫ਼ ਕਰ ਲਾ, ਦਹੀਂ ਸਰਵ ਹੋ ਜੂ ਇਹਦੇ ਨਾਲ, ਉਹ ਚਟਨੀ।
ਉੱਥੇ ਜਾ ਕੇ ਧੋ ਲਾਂਗੇ ਆਪਾਂ ਪਾਣੀ ਪੂਣੀ ਨਾਲ, ਕੋਈ ਚੱਕਰ ਨੀ। ਠੀਕ ਹੈ ਵੀ। ਲਓ
ਉਹ ਵਾਲਾ ਦੇਸ ਘੁੰਮਣਾ ਜਿੱਥੇ ਚੱਲਦੇ ਆ ਡਾਲਰ ਨੇ,
ਵੇ ਅੱਜ ਮੇਰਾ ਜੀ ਕਰਦਾ ਮੈਂ ਰੈਡੀ ਹੋ ਕੇ ਆਵਾਂ ਪਾਰਲਰ ਦੇ,
ਨੀ ਸੌਂ ਮੁੰਡਿਆ ਪੜਾਈ ਦੀ ਲੱਗਦੀ ਏ ਮਹਿਲਾਂ ਨੀ ਚੰਨ ਜੇ ਮੁਖੜੇ
ਰਾਣੀ ਲੱਗਦੀ ਐ ਮਹਿਲਾਂ ਦੀ, ਜੈ ਮੁਖੜੇ ਨੂੰ ਨਾ ਲੋੜ ਅਤਲ ਫਲੇਲਾਂ ਦੀ।
ਜਾਵਾਂਗੇ ਆਪਾਂ ਦਿੱਲੀ ਸ਼ਹਿਰ ਨੂੰ, ਆ ਲਿਆ ਲਾਲ ਮਰੂਤੀ ਵੇ।
ਕਹਿੰਦੇ ਹੁੰਦੇ ਚ ਹੈ
ਹਾਂ ਹਾਂ, ਇਹ ਚ ਕਹਿੰਦੇ ਹੁੰਦੇ ਆ।
ਪਾਏ ਹੋਇਆ।
ਮਰੂਤੀ ਤਾਂ ਜੱਚਦੀ ਹੁੰਦੀ ਆ ਮਰੂਤੀ ਤਾਂ। ਸਿੱਧੂ ਮੂਸੇ ਵਾਲੇ ਦਾ ਗਾਣਾ ਨਹੀਂ ਆਇਆ ਸੀ, ਸਹੁਰੇ ਦੀ ਲਾਲ ਮਰੂਤੀ ਨੇ, ਉਹਦਾ ਨਹੀਂ ਸੀ ਨਾ ਸੱਚੇ?
ਉਹ
ਉਹ ਕਿਹੜਾ ਸੀਗਾ? ਨਹੀਂ, ਸਿੱਧੂ ਮੂਸੇ ਵਾਲੇ ਦਾ ਮਰੂਤੀ ਵਾਲਾ ਕਿਹੜਾ ਸੀਗਾ?
ਮੈਨੂੰ ਲੱਗਦਾ ਜੜ੍ਹਾਂ ਚ ਮੇਰੇ ਬਹਿ ਗਈ ਦਿੱਤੀ ਹੈ ਮਰੂਤੀ 94।
ਹਾਂ, ਮੈਨੂੰ ਲੱਗਦਾ ਜੜਾਂ 'ਚ ਮੇਰੇ ਬੈਠ ਗਈ ਦਿੱਤੀ ਜੋ ਮਰੂਤੀ 94 ਹੈ ਨਾ।
ਉਦੋਂ ਬਾਅਦ ਚੱਲੀ ਸੀ 800।
ਹਾਂ,
ਹੈਗਾ ਬ੍ਰਾਂਡ ਹੀ ਸੀ ਬੰਦਾ ਜਿਹਦਾ ਨਾਂ ਲੈਂਦਾ ਸੀ ਨਾ।
ਜਿਹੜੀ ਚੀਜ਼ ਦਾ ਉਹਨੇ ਨਾਮ ਲੈ ਤਾ ਬਸ। ਬਸ ਬੈਠੇ ਹੋਣੇ ਆ ਇੱਥੇ, ਬੈਠੇ ਹੋਣੇ ਆ ਸਾਡੇ ਡਾਲਰ। ਡਾਲਰਾਂ ਨੂੰ ਦੇਖਦੇ ਆ ਜਾ ਕੇ ਆਪਣੇ ਬੰਦੇ। ਪ੍ਰੀ ਵੈਡਿੰਗ ਸ਼ੂਟ ਚੱਲ ਰਿਹਾ ਗੁੱਡੀ ਦਾ ਆਪਣੀ ਦਾ ਇੱਥੇ।
ਔਰ
ਰਹਿ ਗਏ ਥੋੜੇ ਕੁ ਦਿਨ ਬਸ।
ਯੈਸ,
ਹੈਂ?
ਥੋੜੇ ਦਿਨ ਹੀ ਰਹਿ ਗਏ।
ਹਾਂ ਹਾਂ, ਚਲੋ ਇੱਥੇ ਜੇ ਬੈਠੇ ਸੀ ਨਾ ਆ ਲੈਣੀ ਆ ਬਈ। ਉਹ ਕਿਹੜਾ ਗਾਣਾ ਹੁੰਦਾ ਕਿ ਜੋਤ, ਕਿਹੜਾ ਗਾਣਾ ਹੁੰਦਾ?
ਆ ਫਿਰ ਥੋੜੀ ਪਾਈ ਚਾਬੀ।
ਵੀਰ ਨਾਲ ਭੈਣ ਵੀ ਹੋਵੇ ਸੋਹਣੇ ਲੱਗਦੇ ਆ ਦੋ। ਲੋ ਬਈ, ਜੋਤ ਵਰਗੇ ਗਏ ਬੁਟੀਕ ਤੇ। ਲੋ ਬਈ, ਮੈਂ ਤੇ ਜੋਤ ਪਹੁੰਚੇ ਹੋਏ ਆ ਪ੍ਰੀ ਵੈਡਿੰਗ ਸ਼ੂਟ ਤੇ, ਹਨਾ? ਉਧਰ ਸ਼ੂਟ ਚੱਲ ਰਿਹਾ ਹੈਗਾ ਆਪਣੀ ਗੁੜੀਆ ਦਾ।
ਕੁੜੀ ਤੈਨੂੰ ਗਰਮੀ ਨੀ ਲੱਗਦੀ ਮਨਪ੍ਰੀਤ?
ਗੁੜੀਆ ਹੀ ਆਪਣੀ ਤਾਂ ਫਿਰ। ਮੇਰੇ ਲਈ ਚ ਕੱਲੀ ਟੀ-ਸ਼ਰਟ ਹੀ ਪਾਈ ਆ ਭੈਣੇ, ਉੱਪਰ ਦੀ ਉੱਪਰ ਪਾਇਆ ਹੋਇਆ।
ਹਾਏ, ਬਾਹਲੀ ਗਰਮੀ ਅੱਜ ਤਾਂ ਨਜਾਇਜ਼ ਹੀ।
ਕਿੱਥੇ ਗਰਮੀ ਹੈ, ਇਹ ਤਾਂ ਕਾਟਨ ਦਾ।
ਤੂੰ ਮੇਕਅਪ ਦੱਸ ਕਿੱਦਾਂ ਦਾ ਹੋਇਆ?
ਮੇਕਅਪ ਬਹੁਤ ਸੋਹਣਾ ਹੋਇਆ ਦੀਪ ਦਾ। ਕਿਸੇ ਨੇ ਮੇਕਅਪ ਕਰਵਾਉਣਾ ਹੋਵੇ ਬਾਈ, ਤੁਸੀਂ ਇਹਦੇ ਨਾਲ ਕੰਟੈਕਟ ਕਰ ਸਕਦੇ, ਸਾਡੀ ਕੁੜੀ ਨਾਲ, ਠੀਕ ਆ?
ਨਹੀਂ ਨਹੀਂ ਨਹੀਂ, ਮੇਰੇ ਨਾਲ, ਮੇਰੇ ਨਾਲ ਕਰੀ ਕਰ।
ਨਹੀਂ, ਕਰੋ ਕਰੋ, ਇਹਦੇ ਨਾਲ ਕੰਟੈਕਟ ਕਰੋ।
ਨਹੀਂ ਨਹੀਂ,
ਬਿੰਦੀ ਲਾਈ ਅੱਜ ਸਾਡੀ ਕੁੜੀ ਨੇ ਬਲੈਕ ਕਲਰ ਦੀ। ਲਓ ਬਈ, ਇੱਧਰ ਚੱਲ ਰਿਹਾ ਸ਼ੂਟ ਆਪਣਾ, ਪ੍ਰੀ ਵੈਡਿੰਗ ਸ਼ੂਟ, ਫੋਟੋਜ਼, ਠੀਕ ਹੈ। ਇਹ ਆਪਾਂ ਕਰ ਰਹੇ ਹਾਂ CVTL ਦਾ ਕਾਫੀ ਬੀਨ ਦੇ ਸਾਹਮਣੇ। ਪਹਿਲਾਂ ਆਪਾਂ ਕਿੱਥੇ ਕਰਕੇ ਆਏ ਸੀਗੇ? ਪਹਿਲਾਂ ਮਰੂਤੀ ਨਾਲ ਕੀਤਾ ਹਨਾ?
ਉਧਰ। ਹਾਂ,
ਠੀਕ ਹੈ। ਇਹ ਸਾਰੇ ਕਨਸੈਪਟ ਤੁਹਾਨੂੰ ਦੇਖਣ ਨੂੰ ਮਿਲਣਗੇ 16 ਤਰੀਕ ਨੂੰ। ਕਿਆ ਬਾਤ ਹੈ, ਕਿਆ ਬਾਤ ਹੈ, ਹਨਾ?
ਮਰੂਤੀ ਵੀ 16 ਨੂੰ।
ਮਰੂਤੀ ਵੀ ਦੇਖਿਓ 16 ਨੂੰ। ਗਾਣੇ ਗੂਣੇ, ਕਿਹੜੇ ਗਾਣੇ ਨੇ, ਕੀ ਚੀਜ਼ਾਂ ਨੇ, ਕੀ ਇਹਨਾਂ ਦੀ ਡਰੈਸਿੰਗ ਸੈਂਸ ਆ, ਸਭ ਕੁਝ।
ਕਿਹੜਾ ਕਲਰ ਆ ਕੀ? 16 ਤਰੀਕ ਨੂੰ ਦਿਖਾਵਾਂਗੇ।
ਲਓ ਬਈ, ਇੱਧਰ ਚੱਲ ਰਿਹਾ ਆਪਣਾ ਸ਼ੂਟ, ਠੀਕ ਹੈ।
ਜੇ ਮੈਂ ਨਾ ਵੀ ਗਈ ਫੇਰ ਵੀ ਤੂੰ ਦੱਸ ਕੇ ਆਈ।
ਮੈਂ ਦੱਸ ਕੇ ਆਊਂ, ਮਿਹਣਾ ਮਾਰ ਕੇ ਆਊਂ ਮੈਂ ਅੱਜ ਪੱਕਾ।
ਹਾਂ, ਤੇ ਵੀਰੇ ਆਹ ਗੱਲਬਾਤ ਪੂਰੀ ਉਹਨੇ ਸਾਨੂੰ ਵੀ ਉਹਨੇ ਹੀ ਦੱਸਿਆ ਸੀ ਕਿ ਗਾਣਾ।
ਇਹ ਗੱਲਬਾਤ ਗਲਤ ਆ। ਹਾਂ, ਦੱਸੂਗੀ ਮੈਂ ਇਹ ਗੱਲ, ਕਹੂੰ ਵੀ ਇਹ ਗਲਤ ਗੱਲ ਆ। ਆਹ ਕਲਿੱਪ ਦਿਖਾਊਂ, ਠੀਕ ਹੈ।
ਹਾਂ, ਕਹਿ ਕੇ। ਹਾਂ।
ਦੱਸ ਮੈਨੂੰ ਐਂ ਦੱਸ ਵੀ ਆਪਾਂ ਬੋਲੀਆਂ ਪਾਉਣੀਆਂ ਨੇ, ਆਪਾਂ ਦੋਨੇ ਕਿਹੜੀ ਬੋਲੀ ਪਾ ਕੇ ਨੱਚਾਂਗੇ ਜਾਗੋ ਤੇ?
ਹੂੰ। ਆਪਾਂ
ਹਾਂ, ਵਾਰੀ ਵਰਸੀ ਖਟਣ ਗਿਆ ਸੀ,
ਹੂੰ।
ਖੱਟ ਕੇ ਲਿਆਂਦੀ
ਕੀ?
ਚਾਬੀ। ਗਿੱਧਾ ਤਾਂ ਸਜਦਾ ਜੀ ਨੱਚੇ ਕੁੜੀ ਦੀ ਭਾਬੀ।
ਭਾਬੀਆਂ।
ਇੱਕ ਹੋਰ ਪਾਉਣਾ ਆ, ਇੱਕ ਹੋਰ।
ਭਾਬੀਆਂ। ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀਆਂ ਚਾਬੀਆਂ, ਭੰਗੜਾ ਗਿੱਧਾ ਤਾਂ ਸੱਜਦਾ ਜੇ ਨੱਚੇ ਕੁੜੀ ਦੀਆਂ ਭਾਬੀ।
ਚਾਬੀਆਂ, ਗਿੱਧਾ ਤਾਂ ਨੱਚਣ ਕੁੜੀ ਦੀਆਂ ਭਾਬੀਆਂ। ਇੱਕ ਹੋਰ ਵੀ, ਇੱਕ ਆ ਵੀ ਪਾਉਣੀ ਆਪਾਂ। ਆ ਜੋ ਤਾਂ ਆਪਾਂ ਸੂਟ ਸਮਾਈਏ, ਟੇਢੇ ਫੁੱਲ ਪਵਾਈਏ, ਨੀ ਮੱਚਦੇ ਲੋਕਾਂ ਤੇ ਪੀਪਾ ਤੇਲ ਦਾ ਪਾਈਏ।
ਪੀਪਾ ਤੇਲ ਦਾ ਪਾਈਏ।
ਇਹ ਵੀ ਅਸੀਂ ਉਹ ਕਰ
ਹਾਂ। ਇਹ ਨਾਲੇ ਨਾ ਗਾਣੇ ਬੰਦ ਕਰ।
ਲੋ ਬਈ। ਤੇ ਹੁਣ ਆਪਾਂ ਮੈਕੀ ਵਰਗੇ ਗਏ ਕਿਰਾਂ ਲੋਕੇਸ਼ਨ ਤੇ, ਤੇ ਆਪਾਂ ਨੂੰ ਥੋੜਾ ਜਿਹਾ ਕੰਮ ਸੀ, ਥੋੜਾ ਨਹੀਂ, ਆਪਾਂ ਮਿਲਣਾ ਵੀਰੇ GULAB SIDHU ਨੂੰ, ਠੀਕ ਹੈ, ਕਿਉਂਕਿ ਸਾਡੇ ਪਿੰਡਾਂ ਕੋਲ ਦੀ ਆ ਵੀਰਾ, ਤੇ
ਹੂੰ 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 ਕਿਉਂਕਿ ਸਾਡੇ ਪਿੰਡਾਂ ਕੋਲ ਦਾ ਹੀ ਹੈ। ਕਾਫੀ ਟਾਈਮ ਦੀ ਗੱਲਬਾਤ ਹੁੰਦੀ ਹੈ ਇੰਸਟਾਗ੍ਰਾਮ ਤੇ, ਟਾਈਮ ਨਹੀਂ ਲੱਗਿਆ ਕਦੇ।
ਟਾਈਮ ਨਹੀਂ ਲੱਗਿਆ ਤਾਂ, ਕਿਉਂਕਿ ਵੀਰੇ ਦੇ ਵੀ ਸ਼ੋਅ ਹੁੰਦੇ ਆ, ਤੁਹਾਨੂੰ ਪਤਾ ਵੈਡਿੰਗ ਸੀਜ਼ਨ ਕਰਕੇ।
ਹੂੰ
ਅੱਜ ਵੀ ਸ਼ੋਅ ਆ, ਪਰ ਵਿੱਚ ਦੀ ਫਿਰ ਆਏ ਸੀਗਾ ਵੀ ਚਲੋ ਟਾਈਮ ਕੱਢ ਕੇ ਮਿਲ ਆਈਏ ਵੀਰੇ ਨੂੰ।
ਹੂੰ ਹੂੰ।
ਤੇ ਆਪਾਂ ਜਾਂਦੇ ਆ ਵੀਰੇ ਨੂੰ ਮਿਲਣ ਪਿੰਡ ਫਰਵਾਹੀ। ਫਰਵਾਹੀ ਤੋਂ ਹੀ ਆ ਨਾ ਵੀਰਾ?
ਯੈਸ।
ਪਿੰਡ ਫਰਵਾਹੀ। ਚਲੋ ਮਿਲਦੇ ਆ ਤੁਹਾਨੂੰ ਉੱਥੇ ਪਹੁੰਚ ਕੇ।
ਹਾਂਜੀ।
ਲੋ ਬਈ, ਆਪਾਂ ਪਹੁੰਚ ਗਏ ਪਿੰਡ ਫਰਵਾਹੀ ਦੇ ਵਿੱਚ, ਤੇ ਹੁਣ ਆਪਾਂ ਜਾ ਰਹੇ ਹਾਂ ਵੀਰੇ ਦੇ ਘਰੇ।
ਆ ਜੀ।
ਹਾਂਜੀ, ਵੀਰੇ ਕੋਲ ਆਏ ਆ ਬਾਈ, ਬਹੁਤ ਵਧੀਆ ਲੱਗਿਆ, ਮੇਰਾ ਭਰਾ ਹੈਗਾ।
Thank you ਮੇਰੀ ਭੈਣ, thank you ਭੈਣੇ। ਸਾਨੂੰ ਵੱਧ ਚਾਅ ਹੋਇਆ, ਮੇਰੀ ਭੈਣ ਤੇ ਸਾਡਾ ਭਰਾ ਆ, ਤੇ ਭੈਣ ਹੁਣਾਂ ਨੂੰ ਭਾਈ ਸਪੋਰਟ ਕਰਿਆ ਕਰੋ।
ਤੇ
ਭੈਣ ਹੁਣਾਂ ਦੇ ਬਲੌਗ, ਅਸੀਂ ਐਂ ਗੱਲ ਕਰੀ ਜਾਂਦੇ ਸੀ ਵੀ ਬਲੌਗ ਤੇ ਇੰਸਟਾਗ੍ਰਾਮ ਤੇ, ਭੈਣ ਹੁਣੇ ਬਹੁਤ ਮਿਹਨਤੀ ਆ, ਮਿਹਨਤ ਵਾਲੇ ਪਰਿਵਾਰ ਚੋਂ, ਸਾਰੇ ਮਿਡਲ ਕਲਾਸ ਫੈਮਲੀਆਂ
thank you ਵੀਰੇ।
ਹਾਂਜੀ, ਸਾਰੇ ਇੱਕੋ ਜਿਹੇ।
ਚੋਂ ਉੱਠੇ ਵੇ ਆ, ਗਰੀਬੀ ਦੇਖੀ ਆ ਸਾਰਿਆਂ ਨੇ।
ਹਾਂਜੀ ਹਾਂਜੀ।
ਹਾਂਜੀ ਹਾਂਜੀ
ਤੇ ਭੈਣ ਦਾ ਬੁਟੀਕ ਵੀ ਆ, ਭੈਣ ਤੋਂ ਸੋਹਣੇ ਸੋਹਣੇ ਸੂਟ ਸਟਿਚ ਕਰਵਾਓ। ਸਾਰੀਆਂ ਭੈਣਾਂ ਨੂੰ ਬੇਨਤੀ ਹੈ, ਜਿੱਦਾਂ ਦਾ ਡਿਜ਼ਾਈਨ ਕਹੋਗੇ ਉਦਾਂ ਦਾ ਡਿਜ਼ਾਈਨ ਸਾਡੀ ਭੈਣ ਬਣਾ ਕੇ ਦੇ ਦੂ।
ਹਾਂ, ਉੱਦਾਂ ਦਾ ਬਣ ਜੂਗਾ।
ਹਾਂਜੀ ਹਾਂਜੀ, ਉਦਾਂ ਦਾ ਬਣਾ ਕੇ ਦੇਵਾਂਗੇ।
ਹਾਂ, thank you ਭੈਣੇ, ਬਹੁਤ thank you.
ਬਾਈ ਤੁਹਾਡਾ thank you,
Thank you ਵੀਰੇ, ਬਹੁਤ ਧੰਨਵਾਦ ਸੀ
ਨਹੀਂ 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 ਨਹੀਂ
ਕਿਉਂਕਿ ਤੁਹਾਡਾ ਸ਼ਡਿਊਲ ਸਾਨੂੰ ਪਤਾ ਥੋੜਾ ਬਿਜੀ ਚੱਲ ਰਿਹਾ ਹਨਾ
ਤੁਹਾਨੂੰ ਉਦੋਂ ਤੋਂ,
ਨਹੀਂ ਨਹੀਂ, ਹਾਂਜੀ,
ਵਿਆਹਾਂ ਦਾ ਕਰਕੇ, ਤੇ ਤਾਂ ਕਰਕੇ ਤੋਂ
ਪਰ ਫੇਰ ਵੀ ਆਪਣਾ ਟਾਈਮ।
ਨਹੀਂ ਨਹੀਂ, ਬਹੁਤ thank you ਭੈਣੇ, ਤੁਸੀਂ ਆਏ, ਮੈਨੂੰ ਬਹੁਤ ਚਾਅ ਹੋਇਆ ਤੇ ਜਿਉਂਦੇ ਰਹੋ ਬਾਈ।
time ਕੱਢਿਆ ਇੰਨਾ ਟਾਈਮ।
Thank you ਵੀਰੇ,
ਤੇ ਇੰਸਟਾਗ੍ਰਾਮ ਤੇ ਮੈਂ ਮੇਰੀ ਭੈਣ ਨੂੰ ਦੇਖਦਾ ਰਹਿਣਾ, ਹੁਣ ਕੱਲ ਤੋਂ ਅਸੀਂ ਬਲੌਗ ਵੀ ਦੇਖਿਆ ਕਰਾਂਗੇ ਭੈਣ ਦਾ।
Thank you ਵੀਰੇ, thank you, ਬਹੁਤ ਬਹੁਤ ਧੰਨਵਾਦ।
Thank you ਮੇਰੀ ਭੈਣ, ਬਹੁਤ thank you ਭੈਣ।
ਲਓ ਬਈ, ਠੀਕ ਆ, ਤੁਹਾਨੂੰ ਵੀ ਸਾਰਿਆਂ ਨੂੰ ਮਿਲਾਤਾ ਤੇ
ਤੇ ਚੈਨਲ ਸਬਸਕ੍ਰਾਈਬ ਕਰ ਲਿਓ, ਘੰਟੀ ਦੱਬ ਲਿਓ, ਜਦੋਂ ਸਾਡੀ ਭੈਣ ਦਾ ਬਲੌਗ ਆਵੇ ਤੇ ਪਹਿਲਾਂ ਤੁਹਾਨੂੰ ਘੰਟੀ ਵੱਜੇ ਵੀ ਬਲੌਗ
ਦੇਖ ਲਿਆ ਕਰੋ। ਆ
ਆ ਗਿਆ।
ਆ ਗਿਆ।
ਗਏ।
ਠੀਕ ਹੈ ਬਈ, ਠੀਕ ਹੈ ਵੀਰੇ, thank you so much.
Thank you ਭੈਣੇ, ਬਹੁਤ thank you.
ਲਓ ਬਈ ਗਾਇਸ, ਆਪਾਂ ਵੀਰੇ ਨੂੰ ਮਿਲਿਆ ਏ, ਠੀਕ ਹੈ। ਹੁਣ ਵੀਰੇ ਕੋਲ ਕਾਫੀ ਜਾਣੇ ਆ ਗਏ ਸੀ ਫੋਟੋਜ਼ ਵੀਡੀਓਜ਼ ਕਰਾਉਣ ਵਾਸਤੇ, ਤੇ ਵੀਰੇ ਨੇ ਆਪਣੇ ਲਈ ਬਹੁਤ ਸੋਹਣਾ ਗਾਣਾ ਗਾਇਆ, ਬਹੁਤ ਵਧੀਆ ਲੱਗਿਆ।
ਚਲੋ ਚਲੋ,
ਵੀਰੇ ਨੇ ਮੈਨੂੰ ਆਪਦੀ ਭੈਣ ਕਿਹਾ ਤੇ ਉਹ ਫਰਜ਼ ਵੀ ਨਿਭਾਇਆ, ਮਤਲਬ ਇੰਨਾ ਪਿਆਰ ਦਿੱਤਾ, ਸੋਹਣ ਲੱਗਿਆ ਐ ਦਿਲੋਂ ਨਾ।
ਲੰਘ ਜਾ, ਭੱਜ। ਹੂੰ ਹੂੰ
ਜੇ ਆਰਟਿਸਟ ਹੋਵੇ, ਮੈਂ ਕਹਿਣੀ ਆ ਇਦਾਂ ਦਾ ਹੋਣਾ ਚਾਹੀਦਾ, ਇੰਨਾ ਡਾਊਨ ਟੂ ਅਰਥ।
ਭੱਜੋ।
ਲਓ ਵੀ ਬੁਟੀਕ ਤੇ ਆਏ ਸੀ ਜੁਝਾਰ ਸਿੰਘ ਜੀ, ਚੱਕ ਲਏ ਆਪਾਂ ਨਾਲ ਤੇ ਹੁਣ ਆਪਾਂ ਜਾਂਦੇ ਆ ਪ੍ਰੀ ਵੈਡਿੰਗ ਵਾਲੀ ਲੋਕੇਸ਼ਨ ਤੇ। ਕਾਲੇ ਕੇ ਰਿੱਕੀ? ਕਾਲੇ ਕੇ ਜਾਂਦੇ ਆਪਾਂ ਪ੍ਰੀ ਵੈਡਿੰਗ ਵਾਲੀ ਲੋਕੇਸ਼ਨ ਤੇ।
ਪਤਾ ਨਹੀਂ।
ਮੈਨੂੰ ਦੇਖ ਕੇ ਐਂ ਕਰਨ ਲੱਗ ਜਾਂਦਾ ਰਿੱਕੀ ਇਹ।
ਜਮਾ ਨਹੀਂ।
ਲਓ ਬਈ ਮਿੱਤਰੋ, ਆਪਾਂ ਹੁਣ ਰੋਟੀ ਤੇ ਆ ਪਹੁੰਚ ਚੁੱਕੇ ਆ ਲੋਕੇਸ਼ਨ ਤੇ, ਰੋਟੀ ਤੇ ਪਹੁੰਚ ਚੁੱਕੇ ਆ ਮੈਂ ਕਿਹਾ।
ਆ ਪਿੱਛੇ ਲੀਰਾਂ ਆਈਆਂ ਕੀ ਪਾਈਆਂ ਕਾ ਫੋਨ ਕਵਰ ਦੇ?
ਫੋਨ ਦੇ ਕਵਰ, ਇਹ ਮੈਂ ਇਹਦੇ ਨਾਲ ਦੀ ਜਿੱਪਾਂ ਲਿਆਉਣੀਆਂ ਸੀ। ਚਲ ਰੋਟੀ ਖਾ ਲਈਏ ਪਹਿਲਾਂ, ਫਿਰ ਮਿਲਦੇ ਆ ਉਧਰ। ਜੁਝਾਰ ਬੇਅੰਤ ਨਾਲ ਬਾਹਰ ਖੇਡ ਰਿਹਾ, ਬਾਲ ਨਾਲ ਖੜਾਈ ਜਾਂਦੀ ਹੈ ਇਹਨੂੰ, ਲੱਗੇ ਹੋਏ ਨੇ ਦੋਨੋਂ।
ਰਹਿਣ ਦੇ, ਆਨਲਾਈਨ ਦੱਸਣਾ ਨਹੀਂ
ਜਿੱਦਾਂ ਰਾਜੇ ਰਣਜੀਤ ਦੀ ਜੋੜੀ।
ਤੇਰੀ ਮੇਰੀ ਜੋੜੀ।
ਕਹਿੰਦਾ ਬਾਈ, ਕਹਿੰਦਾ ਰੀਲਾਂ ਲੈ ਕੇ ਆਉਣੀਆਂ ਆਉਣੀਆਂ ਭੈਣੇ, ਕਹਿੰਦਾ ਜਿਹੜੀਆਂ ਮਗਰ ਪਾਈ।
ਹਾਂ, ਮੈਨੂੰ ਗੁਲਾਬ ਵੀਰਾ ਕਹਿੰਦਾ ਰੀਲਾਂ ਲੈ ਕੇ ਆਉਣੀ, ਕਹਿੰਦਾ ਰੀਲਾਂ ਲੈ ਕੇ ਆਉਣੀਆਂ ਆਉਣਗੀਆਂ।
ਮੈਂ ਵੀ ਪੁੱਛਿਆ ਸੀ।
ਗੁਲਾਬ ਵੀਰੇ ਨੇ ਇਹ ਵੀ ਕਿਹਾ ਵੀ ਜੋਤ ਨੂੰ ਕਿਉਂ ਨਹੀਂ ਲੈ ਕੇ ਆਏ।
ਲੈ ਕੇ ਜਾਣਾ।
ਉਹ
ਆਪਣਾ ਸਾਰਿਆਂ ਦਾ ਉਹਨੂੰ ਤਾਂ ਐਂ ਵੀ ਪਤਾ ਵੀ ਲਾਲੀ ਦਾ ਵਿਆਹ ਗਾ।
ਹਾਂ ਵੀ ਆਪਣੀ ਇਹਦਾ ਵਿਆਹ ਗਾ।
ਹਾਂ, ਸਾਰਾ ਕੁਝ ਪਤਾ ਹੋਊ।
ਵਿਆਹ ਤਾਂ ਆਪਣਾ ਪੂਰਾ ਪਪੂਲਰ ਹੋਇਆ ਪਿਆ।
ਵਿਆਹ ਤਾਂ ਆਪਾਂ ਹਜੇ ਤਾਂ ਦੇਖੀ ਜਾਗੋ ਵਾਲੇ ਦਿਨ ਦਾ ਇੰਤਜ਼ਾਰ ਆ ਸਭ ਨੂੰ।
ਇਹ ਡਣੀ ਲਾਈਟਾਂ ਲਾਈ ਬੈਠਾ, ਦੇਖੀ ਮੈਂ ਵੀ ਤਾਂ।
ਹਾਂ ਹਨਾ। ਨਹੀਂ ਜੋਤ ਕਿਹੜੀ
ਸਾਰਿਆਂ ਨੂੰ ਉਹ ਚੀਜ਼ ਬਹੁਤ ਘੈਂਟ ਲੱਗੀ। ਆਪਾਂ ਪੇਟੀ ਜਿਹੜੀ ਸਮਾਨ ਪਾਈ ਜਾਂਦੇ ਆ।
ਨਹੀਂ ਜੋ ਤੂੰ ਐ ਦੇਖ ਮਨਪ੍ਰੀਤ, ਹੋਰ ਦੇਖ ਤੂੰ, ਜੋ ਤੂੰ ਦੇਖ ਲੈ, ਬਾਹਰ ਜੰਮੀ ਬਲੀ ਆ, ਬਾਬਾ ਜੰਮਣ ਪਣੇ ਵਾਲਾ ਕੰਮ ਹੀ ਆ।
ਵਧੀਆ ਗੱਲ ਆ ਫਿਰ। ਹਾਂ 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 ਹਾਂ,
15 16 ਸਾਲ ਦੀ, 17 ਦੀ ਬਾਹਰ ਭੱਜੀ, 18 ਦੀ। ਤੂੰ ਐ ਦੇਖ ਫੇਰ ਵੀ ਕਿੰਨਾ ਇਹਨੂੰ ਇਹ ਕਲਚਰ ਇਹਦੇ ਵਿੱਚ ਉਹ ਆ, ਇਹਨੂੰ ਕਿੰਨੀ ਨੌਲੇਜ ਕਿੰਨੀ ਆ ਇਹ ਚੀਜ਼ਾਂ ਦੀ ਵੀ ਕਿਹੜੀ ਚੀਜ਼ ਕਿਵੇਂ ਕਰਨੀ ਹੈ, ਕਿਹੜੀ ਚੀਜ਼ ਕਿਵੇਂ ਕਰਨੀ
ਕਲਚਰ ਨਾਲ ਜੁੜੀ ਹੋਈ ਹੈ ਇਹ ਮੇਰੀ ਭੈਣ ਆ ਨਾ, ਮੇਰੀ ਭੈਣ ਆ, ਫਿਰ ਫਰਕ ਪੈ ਜਾਂਦਾ।
ਮੈਂ ਰਾਤ ਆਪਣੀ ਮੰਮੀ ਨੂੰ ਹੱਸੀ ਜਾਂਦੀ ਸੀ।
ਆ। ਇਹ ਕੌਣ ਹੁੰਦੀ ਗ੍ਰਹਿਣੀ? ਗ੍ਰਹਿਣੀ ਗ੍ਰਹਿਣੀ ਹੁੰਦੀ ਆ, ਗ੍ਰਹਿਣੀ ਹੁੰਦੀ ਆ ਵੀ ਘਰੇ ਰਹਿਣ ਵਾਲੀ ਗ੍ਰਹਿਣੀ ਹੁੰਦੀ ਆ।
ਹਾਂ ਇਹ ਹੈ ਗ੍ਰਹਿਣੀ,
ਗ੍ਰਹਿਣ ਗ੍ਰਹਿਣ ਹੁੰਦਾ।
ਹੈ ਨਹੀਂ, ਉਹ ਗ੍ਰਹਿਣੀ ਵੀ ਕਹਿੰਦੇ ਆ ਤੇ ਵੀ ਉਹ ਆ ਇਹ ਇੱਕ ਪਰਫੈਕਟ।
ਮੈਂ ਆਪਣੀ
ਪਰਫੈਕਟ ਬਹੂ ਹੈ।
ਮੰਮੀ ਨੂੰ ਕੱਲ ਹੱਸੀ ਜਾਂਦੀ ਸੀ, ਮੈਂ ਕਿਹਾ ਮੇਰੀ
ਜਿਵੇਂ ਆਪਾਂ ਕਹਿਣਾ ਪਰਫੈਕਟ ਨੂੰਹ ਰਾਣੀ ਦਾ ਅਵਾਰਡ ਜੋਤ ਨੂੰ ਮਿਲਣਾ ਚਾਹੀਦਾ।
ਹਾਂ, ਇਹਨੂੰ ਸਾਰੀ ਨੌਲੇਜ ਆ ਯਾਰ ਵੀ ਕਿਹਨੂੰ ਕਿਵੇਂ ਦੇਣਾ ਜਾਂ ਕਿਹੜਾ ਰਿਵਾਜ ਕਿਵੇਂ ਆ ਜਾਂ ਕਿਵੇਂ ਉਹ ਹੈਗਾ।
ਦਿਓ ਦਿਓ ਛੇਤੀ ਮੈਡਲ ਬਣਾ ਕੇ ਜਾਗੋ ਤੇ ਪਾਇਓ।
ਇਹ ਤੋਂ ਮੇਰੇ ਕੋਲ ਇਹ ਤੋਂ ਵੀ ਸਿੱਖਣਾ ਵੀ ਚਾਹੀਦਾ ਬਹੁਤ ਜਾਣਿਆਂ ਨੂੰ,
ਮੇਰੀ ਗੱਲ ਸੁਣੋ, ਜਾਗੋ ਤੇ ਮੈਡਲ ਲੈ ਕੇ ਆਇਓ।
ਬਹੁਤ ਜਾਣਿਆਂ ਨੂੰ ਸਿੱਖਣਾ ਚਾਹੀਦਾ।
ਬਹੁਤ ਜਾਣਿਆਂ ਨੂੰ ਸਿੱਖਣਾ ਵੀ ਚਾਹੀਦਾ ਜੀ।
ਹਾਂ ਇਹ ਮੈਨੂੰ ਕਹਿ ਰਿਹਾ ਸਿੱਖਣਾ ਚਾਹੀਦਾ।
ਨਹੀਂ, ਮੈਂ ਨਹੀਂ ਕਹਿੰਦਾ, ਮੈਂ ਵੀਡੀਓ ਦੇਖ ਕੇ ਕਹਿੰਦਾ।
ਹਾਂ, ਬਹੁਤ ਜਾਣਿਆਂ ਨੂੰ ਸਿੱਖਣਾ ਚਾਹੀਦਾ।
ਹਾਂ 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 ਹਾਂ, ਪਤਾ ਮੈਨੂੰ, ਪਤਾ ਕਿਹਨੂੰ ਕਹਿ ਰਹੇ ਹੋ ਦੋਨੇ ਦੋਨੇ, ਮੈਨੂੰ ਪਤਾ, ਮੈਨੂੰ ਪਤਾ ਤੁਹਾਡਾ ਸਾਰਿਆਂ ਦਾ ਪਤਾ ਮੈਨੂੰ, ਕੋਈ ਨਾ, thank you, ਕੋਈ ਗੱਲ ਨਹੀਂ।
ਹਾਂ, ਏਦਾਂ ਹੀ ਉਹਨੇ ਇਹੀ ਕਿਹਾ ਵੀ ਬਹੁਤ ਜਾਣਿਆਂ ਨੂੰ ਸਿੱਖਣਾ ਚਾਹੀਦਾ। ਕੋਈ ਨਾ, ਮੈਡਲ ਪਾ ਦਾਂਗੇ ਆਪਾਂ ਫਿਰ।
ਹਾਂ ਪਾ ਦਾਂਗੇ ਅਸੀਂ ਤੁਹਾਨੂੰ ਮੈਡਲ, ਕੋਈ ਚੱਕਰ ਹੀ ਨਹੀਂ।
ਆਹ ਦੇਖ।
ਕਾਲਜ ਵਿੱਚ ਜਿੱਤਿਆ ਮੈਡਲ
ਇਮੋਸ਼ਨਲ ਕਿਉਂ ਹੋ ਗਈ?
ਮੈਂ ਕੰਮ ਮੇਰੇ ਆਇਆ ਨਾ
ਮੈਂ, ਕੰਮ ਮੇਰੇ।
ਆਇਆ ਨਾ ਆਇਆ ਨਾ ਵਿਆਹ ਤੋਂ ਪਹਿਲੇ, ਵਿਆਹ ਤੋਂ ਪਿੱਛੋਂ ਖੁੱਲ ਕੇ ਗਿੱਧਾ ਵੀ ਕਦੇ ਪਾਇਆ ਨਾ ਪਾਇਆ ਨਾ।
ਆਇਆ ਨਾ, ਵਿਆਹ ਤੋਂ ਵਿੱਚ ਖੁੱਲ ਕੇ ਵੇ ਅੜਿਆ। ਹੁਣ
ਜੇ ਆਪਾਂ ਗਿੱਧਾ ਨਹੀਂ ਪਾਇਆ ਫਿਰ ਤਾਂ ਬਸ ਜੋਤ, ਫਿਰ ਤਾਂ ਦੁਨੀਆ 'ਚ ਕੋਈ ਵੀ ਨਹੀਂ।
ਇੰਤਜ਼ਾਰ ਕਰ ਰਹੀ ਆ ਮੈਂ ਜਾਗੋ ਦਾ ਵੀਰੇ।
ਜਾਗੋ ਦਾ ਕਿਉਂ, ਮੈਂ ਤਾਂ ਬੈਂਗਲ ਸਰਮਣੀ ਤੇ ਮਹਿੰਦੀ ਦੀ ਕਰੀ ਜਾਨੀ ਆ।
ਉੱਦੇ ਤਾਂ ਬਸ ਤੂੰ।
ਕੱਟੀ ਮੜ ਜਾ, ਕਿਸੇ ਨੇ ਚਾਬੀ ਤਾਂ ਨਹੀਂ ਮੰਗੀ।
ਮਲਕੀ ਖੂਹ ਦੇ ਉੱਤੇ ਭਰਦੀ ਪਈ ਸੀ ਪਾਣੀ।
ਯਾਰ ਮੈਕੀ ਵਾਲੇ ਫੋਨ 'ਚ ਇੰਨਾ ਸੋਹਣਾ ਵਲੌਗ ਬਣਦਾ ਸੀ, ਮੇਰੇ ਵਾਲੇ 'ਚ ਤਾਂ ਤੁਸੀਂ ਕਾਲੇ ਆਉਣ ਲੱਗ ਗਏ।
ਜਾਵੜੀ ਤੂੰ ਕਿੱਥੇ ਜਾਵੜੀ?
ਬਾਹਲੀ ਦੂਰ ਵਗ ਗਏ ਨਾ, ਇੱਥੇ ਵਾਲੇ ਸੋਹਣੇ ਹੋਣੇ। ਲਓ ਬਈ ਗਾਈਜ਼, ਆਪਾਂ ਪਹੁੰਚੇ ਹਾਂ, ਠੀਕ ਆ, ਕਾਲੇ ਕੀ ਵਾਲੀ ਲੋਕੇਸ਼ਨ ਤੇ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਲੋਕੇਸ਼ਨ ਬਣੀ ਹੋਈ ਆ ਬਈ, ਤੇ ਇਹ ਰਿੱਕੀ ਦੇ ਫਰੈਂਡ ਦੀ ਲੋਕੇਸ਼ਨ ਆ। ਤੁਸੀਂ ਇੱਥੇ ਸ਼ੂਟ ਕਰ ਸਕਦੇ ਹੋ, ਪ੍ਰੀ ਵੈਡਿੰਗ ਸ਼ੂਟ, ਸੂਟਾਂ ਦਾ ਸ਼ੂਟ ਆਲਮੋਸਟ ਆਪਾਂ ਇੱਥੇ ਕਰਕੇ ਜਾਂਦੇ ਹਾਂ। ਬਹੁਤ ਸੋਹਣੀ ਲੋਕੇਸ਼ਨ ਬਣੀ ਆ, ਬਹੁਤ ਸਾਫ਼ ਸੁਥਰੀ, ਸਾਰੇ ਹੀ ਪੁਆਇੰਟ ਬਣੇ ਹੋਏ ਆ ਵੀਡੀਓਜ਼ ਬਣਾਉਣ ਵਾਲੇ, ਕੱਚਾ ਘਰ, ਪੱਕਾ ਘਰ, ਵੈਸਟਰਨ ਵਾਲਾ, ਠੀਕ ਆ। ਤੇ ਆ ਗੱਡੀਆਂ ਵਗੈਰਾ ਸਾਰਾ ਕੁਝ ਇਹਨਾਂ ਕੋਲ ਅਵੇਲੇਬਲ ਹੁੰਦਾਗਾ, ਤਾਂ ਜਰੂਰ ਵਿਜ਼ਿਟ ਕਰਿਓ। ਤੇ ਇੱਥੇ ਸਟੇਸ਼ਨ ਵੀ ਬਣਿਆ ਹੋਇਆ ਬਾਈ, ਠੀਕ ਹੈ, ਬਹੁਤ ਸੋਹਣਾ ਸ਼ੂਟ ਹੁੰਦਾਗਾ, ਤੁਸੀਂ ਜਰੂਰ ਵਿਜ਼ਿਟ ਕਰਿਓ। ਤੁਹਾਡੀਆਂ ਦੋਨਾਂ ਦੀਆਂ ਇੰਨੀਆਂ ਰੀਲਾਂ ਬਣਾਈਆਂ, ਹੁਣ ਸਾਡੀ ਵੀ ਰੀਲ ਬਣਾਓ ਭਾਈ। ਮੇਰੇ ਘਰ ਵਾਲੇ ਨਾਲ ਮੇਰੀ ਰੀਲ ਬਣਾ ਦਿਓ ਇੱਕ ਅੱਧੀ।
ਐ ਰੱਖੀਦਾ ਹੁੰਦਾ ਕੈਮਰਾ ਪਰੇ ਵਾਸਤੇ, ਸਿੱਖਿਆ ਵੀ ਲੈ ਲੈ ਨਾਲ ਮੇਰੀ।
ਲਓ ਵੀ ਆਪਾਂ ਬਣਾਉਣ ਲੱਗੇ ਹਾਂ ਲਾਲ ਮਰੂਤੀ ਦੇ ਨਾਲ ਰੀਲ, ਠੀਕ ਆ, ਵੀਡੀਓ।
ਸਤਿ ਸ੍ਰੀ ਅਕਾਲ ਜੀ।
ਇਹ ਤੂੰ ਗੱਲ ਕਿਹਨੂੰ ਕਹਿ ਰਿਹਾ, ਜੋਤ ਨੂੰ?
ਨਾ
ਮੇਰਾ ਫੋਨ ਕਿਹਦੇ ਕੋਲ ਆ?
ਜੋ ਤੈਨੂੰ ਕਹਿ ਰਿਹਾ,
ਇਹ ਜੋਤ ਨੂੰ, ਜੋਤ ਤੈਨੂੰ ਕਿਹੜੀ ਜਲੀਲ ਕੀਤਾ?
ਚਾਰਜ ਲੱਗਿਆ ਪਿਆ।
ਤੇਰੀ ਹਜ਼ਾਰ ਲਾਈ ਅੱਜ ਕਿਸੇ ਨੇ? ਹੈਂ,
ਫਿਰ
ਬੜਾ ਸੋਹਣਾ ਕਹਿੰਦੀ ਹੁੰਦੀ ਹੈ ਨਾ, ਵੀਰੇ ਮੇਰੀ ਹਜ਼ਾਰ ਲਾਈ ਉਹਨੇ,
ਤੇਰੀ ਹਜ਼ਾਰ ਲਾਈ ਕਿਸੇ ਨੇ ਅੱਜ?
ਜਾ,
ਇੰਨੀ ਹਜ਼ਾਰ ਲਾਈ,
ਹੈਂ,
ਅੱਜ ਤੱਕ ਕਿਸੇ ਨੇ ਨਹੀਂ ਲਾਇਆ।
ਚੱਲ
ਲਾਇਆ ਹਜ਼ਾਰ ਲਾਇਆ ਕਹਿੰਦੀ ਇਹ। ਆਪਾਂ ਲਾਈ ਕਹਿਤੀ, ਇੱਥੇ ਵੀ ਆਪਾਂ ਉਹ ਕਰਤਾ, ਗਲਤ ਬੋਲਤਾ ਕੁਛ।
ਹਾਂ
ਬਹੁਤ ਵਚਨ ਨੂੰ ਉਹ ਕੀ ਕਹਿੰਦੇ, ਲਿੰਗ ਪਲਿੰਗ ਬਦਲਤਾ।
ਹਾਂ,
ਜਾ ਲਾਇਆ ਹੁੰਦਾ।
ਬਾਈ ਕਿੰਨੇ ਸਿਖਾਉਂਦੇ ਹੁੰਦੇ ਸੀ ਨਾ, ਲਿੰਗ ਪਲਿੰਗ, ਉੱਥੇ ਹੀ ਉਲਝੇ ਰਹਿੰਦੇ।
ਹੂੰ
ਬਹੁ ਬਚਨ ਬਚਨ, ਹਾਏ ਰੱਬਾ, ਬਚਨ ਤਾਂ ਕਹਿੰਦੇ ਹੁੰਦੇ ਸੀ ਹਨਾ, ਜਿਵੇਂ ਕਾਰ, ਬਹੁ ਬਚਨ ਕਾਰਾਂ,
ਕੰਮ ਕੁਛ ਨਹੀਂ ਆਇਆ।
ਹੂੰ ਮੁੰਡਾ ਦੇਖ ਲਓ ਤੁਹਾਡਾ, ਖਤਰਨਾਕ ਪੰਗੇ ਲੈਂਦਾ ਉਂਗਲਾਂ
ਪਿਸਤੌਲ ਪਿਸਤੌਲ ਨਾ ਨਾ ਪਿਸਤੌਲ ਪੂਰਾ। ਇਹ
ਇਹ ਖਤਰੋਂ ਕੇ
ਨਾਲ।
ਤਕਦੀਰ ਦਾ ਭਰਾ, ਇਹ ਉੱਪਰਲਾ ਬਣੂ
ਖਿਲਾੜੀ 'ਚ ਜਾਣਾ ਚਾਹੀਦਾ। ਹਾਂ,
ਹਾਂ,
ਉਦੋਂ ਵੀ।
ਆ ਵੀਰੇ ਖੜ ਜਾ, ਵੀਰੇ ਨੂੰ
ਉਰੇ ਆ ਓਏ,
ਇਹ ਸਾਲ ਗਾਂਹ ਵਾਲੀ ਜਨਰੇਸ਼ਨ ਹੈ,
ਕਹਿ ਸਾਲ ਖੜ ਜਾ।
ਉਹ ਫਿਰਦਾ ਦੇਖ।
ਸਾਲ ਅਪਡੇਟ ਵਰਜਨ ਹੈ ਇਹ।
ਜੁਝਾਰ,
ਹਾਂ, ਅਪਡੇਟ ਵਰਜਨ ਹੈ।
ਜੁਝਾਰ ਉਰੇ ਆ ਪੁੱਤ ਓਏ, ਤੈਨੂੰ ਗੱਲ ਦੱਸੂ, ਉਰੇ ਆ ਇੱਕ।
ਲਓ ਬਾਈ ਇੱਧਰ ਦੇਖੋ, ਆਪਾਂ ਬੁਟੀਕ ਖੋਲ ਲਿਆ ਇੱਥੇ ਲੋਕੇਸ਼ਨ ਤੇ,
ਇੰਸਟਾਗ੍ਰਾਮ 'ਚ ਕਰੀ ਜਾਂਗੇ
ਲੋਕੇਸ਼ਨ ਤੇ ਖੋਲ ਲਿਆ।
ਲੋਕੇਸ਼ਨ ਤੇ ਖੋਲ ਲਿਆ ਬੁਟੀਕ। ਮੈਂ ਇੱਕ ਵੀਰਾ ਸੂਟ ਲੈਣ ਆਇਆ ਸੀ ਮੇਰੇ ਤੋਂ।
ਸਹੀ ਗੱਲ ਹੈ।
ਯਾਰ, ਇੰਸਟਾਗ੍ਰਾਮ 'ਚ ਕਰੀ
ਤੇ ਆਹ ਦੇਖੋ
ਮੈਂ ਕਿਹਾ ਵੀ ਖੱਟੇ ਰੰਗ
ਜਾਂਗੇ।
ਤੁਸੀਂ ਮਸ਼ੀਨ ਵਗੈਰਾ।
ਦਾ ਸੂਟ ਦੇ।
ਕਿਹੜੇ ਰੰਗ ਦਾ?
ਖੱਟੇ
ਤੇਰੀ ਮੇਰੀ
ਖੱਟੇ ਰੰਗ ਦਾ।
ਰੰਗ ਦਾ।
ਆਦੀ ਘਰ ਵਾਲੀ ਵਾਸਤੇ ਲੈਣਾ ਵੀਰ ਜੀ? ਇਹ ਮੈਨੂੰ ਲੱਗਦਾ ਵੀਰੇ ਇੰਸਟਾਗ੍ਰਾਮ ਵਾਲੇ ਨਹੀਂ ਦੀਦੀ।
ਰੱਖ
ਹਾਂ,
ਫਿਰ ਵੀਰੇ ਮੈਂ ਤਾਂ ਫ੍ਰੀ ਚ ਹੀ ਦੇ ਦੂੰ।
ਦਿਓ ਦਿਓ।
ਬਸ ਠੀਕ ਹੈ ਵੀਰੇ, ਚਾਰ ਗਾਹਕ ਆ ਜਾਣਗੇ ਵੀਰੇ ਮੇਰੇ।
ਆ ਲੀਰਾਂ ਜੀਆਂ ਕਾਹਦੇ ਪਾਈਆਂ ਮਗਰ?
ਇਹ ਸਵਾਲ ਮੈਨੂੰ ਬਹੁਤ ਜਾਣੇ ਕਰ ਚੁੱਕੇ ਨੇ। ਇਹਦੇ ਨਾਲ ਦੀਆਂ ਜਿੱਪਾਂ ਲਿਆਉਣੀਆਂ ਸੀ ਵੀਰੇ, ਹਾਲੇ ਤੱਕ ਲਿਆਂਦੀਆਂ ਨਹੀਂ ਹੈਗੀਆਂ, ਤਾਈਓ ਫਿਰ ਮੈਂ ਕਿਹਾ ਗੁੰਮ ਨਾ ਕਰਦਾ, ਮੈਂ ਫੋਨ ਦੇ ਕਵਰ ਦੇ ਪਿੱਛੇ ਰੱਖੀਆਂ ਹੋਈਆਂ।
ਚੱਲ ਕਰ
ਤੁਸੀਂ ਤਿੰਨੇ ਬਹੁਤ ਸੋਹਣੇ ਲੱਗ ਰਹੇ ਹੋ ਬਾਈ, ਕਿਆ ਬਾਤ ਹੀ ਲੱਗ ਰਹੇ ਹੋ। ਆਪਣੇ ਘਰੇ ਵੀ ਲਾਤੀਆਂ ਹੋਣੀਆਂ ਮੈਂ ਕਿਹਾ ਲੜੀਆਂ।
ਇਹ ਲੱਗੀਆਂ ਹੋਈਆਂ ਸੀ ਪਹਿਲਾਂ ਆਪਣੇ।
ਠੀਕ ਹੈ।
ਨਹੀਂ।
ਲਾਵਾਂਗੇ ਲਾਵਾਂਗੇ ਹੁਣ।
ਲਓ ਬਈ ਇੱਥੇ ਬਣਾਉਣ ਲੱਗੇ ਹਾਂ ਆਪਾਂ ਵੀਡੀਓ। ਮੈਂ ਰਿੱਕੀ ਨੂੰ ਕਿਹਾ ਵੀ ਰਿੱਕੀ ਆਪਾਂ ਇੱਥੇ ਰੀਲ ਬਣਾਉਣੇ ਆ, ਉਹ ਆਉਂਦੇ ਆ ਪਿੱਛੇ ਤਿੰਨੇ ਜਾਣੇ, ਇੱਕ ਰੀਲ ਬਣਾਉਣੀ ਆ ਉਹ ਉੱਥੇ, ਇੱਕ ਬਣਾਉਣੀ ਆ ਇੱਥੇ। ਚਲੋ ਜੀ ਰਿੱਕੀ ਤੁਸੀਂ ਮੈਨੂੰ ਝੂਟਾ ਦਿਓ, ਆਜੋ।
ਰਿੱਕੀ ਦੀ ਭੈਣ ਦਾ ਖਤਮ ਹੋ ਗਿਆ ਰਿਚਾਰਜ।
ਨਹੀਂ ਨਹੀਂ, ਉਹ ਨਹੀਂ ਖਤਮ ਹੋਇਆ, ਊਂ ਇੱਕ ਦਿਨ ਦਾ ਖਤਮ ਹੋਇਆ।
ਅੱਛਾ, ਇੱਕ ਦਿਨ ਦਾ ਖਤਮ ਹੋ ਗਿਆ ਕਹਿੰਦੇ ਰਿਚਾਰਜ। ਲੋ ਬਈ, ਹੁਣ ਇਹ ਚਾਬੀ ਲੱਭੀ ਜਾਂਦੇ ਆ। ਰਮੇਸ਼ ਨੂੰ ਮਾਰੀ ਆਵਾਜ਼, ਰਮੇਸ਼ ਕਹਿੰਦਾ ਮੈਂ ਚਾਬੀ ਲੈ ਕੇ ਆਇਆ ਬਾਬੂ, ਫਿਰ ਤੁਸੀਂ ਜੀਪ ਤੇ ਜਾਇਓ ਤੇ ਝੂਟੇ ਲੈ ਲਿਓ, ਠੀਕ ਹੈ?
ਵੀਰੇ ਕਰਾ ਦੇ, ਮੇਰਾ ਨੈਟ ਨਹੀਂ ਹੈ। ਚੱਲ ਮੇਰਾ
ਚਲੋ ਆਜੋ, ਬਣਾਈਏ ਤੁਹਾਡੀ ਰੀਲ। ਚਾਬੀ ਮਿਲ ਗਈ ਮੈਕੀ ਵੀਰੇ ਨੂੰ ਆਪਦੀ ਜਿਪਸੀ ਦੀ। ਮੈਕੀ ਵੀਰਾ ਕਹਿੰਦਾ ਲਿਆਓ।
ਮੈਂ ਇਹਦੇ ਚ ਵੀ ਲੈ ਜੀ ਫਿਰ ਬਲੌਗ ਦੀ ਬਾਤ।
ਹਾਂਜੀ,
ਆ ਲੈ ਮੈਂ ਕੀ ਫੜਾ ਵੀ ਕਰ।
ਚਲੋ ਬਈ ਚਲੋ।
ਇਹ ਕਾ
ਵੀਰੇ ਚੱਲ ਛੇਤੀ ਕਰ, ਰੀਲ ਬਣਾ ਇੱਕ।
ਚੱਲ ਕੋਈ
ਚਲੋ ਚਲੋ, ਬੈਠਣ ਦੇ ਜੋੜੀ ਨੂੰ, ਫਿਰ ਆਪਾਂ ਕਿਸੇ ਤੋਂ ਬਣਾਵਾਂਗੇ ਚਾਰੇ ਜਾਣੇ।
ਝਾੜ ਕੇ ਚੜੀ ਮੁੰਡੇ, ਐਦਾਂ ਕਰੂੰਗੀ, ਝਾੜ ਕੇ ਚੜੂੰਗੀ।
ਓਏ ਆਪਾਂ ਚਾਰੇ ਜਾਣੇ ਬਣਵਾਵਾਂਗੇ। ਹਾਂ ਮੈਂ ਕਿ ਫਿਰ ਆਪਾਂ ਚਾਰੇ ਜਾਣੇ ਬਣਵਾਵਾਂਗੇ ਵੀਡੀਓ।
ਪਰੇ ਹੋਇਆ ਮਨੋ। ਮੈਂ ਕੀ ਆਪਣੇ ਸੁਣ ਲੈ ਰੀਲ ਬਣਾ।
ਮੈਕੀ ਕਿੱਥੇ ਆ? ਮੈਕੀ ਨੂੰ ਬੁਲਾਓ। ਉਹ ਵੀ ਰਿੱਕੀ ਬਣਾ ਰਿਹਾ ਹੈ ਵੀਡੀਓ ਉਹਨਾਂ ਦੀ। ਉਹ ਆ ਗਏ। ਕਿੱਧਰ ਗਏ ਉਹ? ਦੇਖਦੇ ਹੀ ਨਹੀਂ, ਕਿੱਧਰ ਗਏ ਰਿੱਕੀ? ਆਏ ਫੜ, ਆਏ ਐ ਰੱਖ, ਠੀਕ ਹੈ?
ਆਪਾਂ ਪਿੱਛੇ ਬਹਿਣਾ ਕੁੜੀਆਂ।
ਉਹ ਉੱਥੇ ਸਾਡੀ ਸਾਰਿਆਂ ਦੀ ਵੀਡੀਓ ਬਣਾ ਲਈ।
ਇੱਕ ਆਪਾਂ ਬਣਾਵਾਂਗੇ ਦੋਨੇ।
ਉਹ ਨਹੀਂ ਨਹੀਂ, ਮੇਰੀ ਗੱਲ ਸੁਣ, ਤੁਸੀਂ ਦੋਨੇ ਮੂਹਰੇ ਬੈਠੋ, ਅਸੀਂ ਦੋਨੇ ਪਿੱਛੇ ਖੜਾਂਗੇ।
ਮੈਂ ਜੀਆਂ ਦੇਖੀਆਂ ਸੀ ਰੀਲ ਤੇ ਇੱਕ ਰੀਲਾਂ ਵੀਰਾਂ ਆਉਂਦੀਆਂ। ਤੁਸੀਂ ਦੋਨੇ ਪਿੱਛੇ ਬੈਠੋ, ਕੁੜੀਆਂ ਕੁੜੀਆਂ ਪਿੱਛੇ ਬੈਠੋ।
ਨਹੀਂ, ਹਾਂ, ਉਹ ਆਪਾਂ ਅਲੱਗ ਬਣਾਵਾਂਗੇ। ਕੇਰਾਂ ਅਸੀਂ ਖੜ ਕੇ ਆਏ ਤੁਹਾਡੇ ਮਗਰ ਜਾਵਾਂਗੇ, ਬਹੁਤ ਸੋਹਣੀ ਬਣੂ ਵੀਡੀਓ। ਮੰਨ ਲਓ ਗੱਲ, ਕਿੱਧਰ ਨੂੰ ਜਾਣਾ? ਹਾਂ ਇਹ ਦੇਖ,
ਮਲਵਾਰ ਗਏ ਆਪਾਂ, ਦੂਜਾ ਉਹ ਆਪਾਂ ਸਾਊਥ ਵਾਲੇ ਆ, ਖੜ ਕੇ ਆ।
ਉਹ ਹਾਂ ਉਵੇਂ ਜਾਵਾਂਗੇ। ਚਲੋ ਬੈਠੋ,
ਹੈਲੋ, ਇੱਕ ਮਿੰਟ। ਹੈਲੋ, ਹਾਂਜੀ।
ਬਣਾਈਏ।
ਉਹਨਾਂ ਦਾ ਚੇਤਾ ਹੀ ਨਹੀਂ ਕਿੱਥੇ ਆ।
ਉਹ ਤਾਂ ਘਰੇ ਹੀ ਹੋਣਗੇ, ਇਸ ਤਾਂ ਬਾਹਰ ਆ ਗਏ।
ਲੈ ਪੁੱਤ, thank you so much ਬੱਚੇ, Thank you. Hello, ਲੈ ਵੀ ਛੋਟੇ ਛੋਟੇ ਬੱਚੇ ਆਪਣਾ ਬਲੌਗ ਦੇਖਦੇ ਆ, ਬਹੁਤ ਬਹੁਤ ਧੰਨਵਾਦ ਬੱਚੇ, thank you, ਬਹੁਤ ਪਿਆਰੇ। ਚਲੋ ਬਈ,
ਐਡਿਟ ਕਰ ਦੇ।
ਨਹੀਂ, ਆਪਣੀ ਬਣਾਊਗਾ ਕੋ ਬਣਾਊ ਕੌਣ ਵੀਡੀਓ?
ਆਪਣੀ ਉਹ ਮੁੰਡੇ ਵੀਰੇ ਬੱਚੇ,
ਇਹ ਦਾ ਮਾਂ
ਲੈ ਜੋੜੀ ਦੇਖੋ ਸਾਡੀ ਪਹਿਲਾਂ ਤੁਸੀਂ ਭਾਈ।
ਵੀ ਮੈਂ ਨਹੀਂ ਆਉਣਾ ਜੇ ਨਾ।
ਆਇਆ ਲੈਣ ਸਫਾਰੀ ਤੇ,
ਇਹ ਬਣਾ, ਇਹ ਗਾਣਾ ਵੀ ਸੋਹਣਾ।
ਕਹਿੰਦੀ ਸਰਦਾਰਾ ਚਾਬੀ ਫੜਾ ਹੈ,
ਹੁਣ ਮਰੂਤੀ ਵੀ ਚਲਾਉਣੀ ਆ, ਮਰੂਤੀ ਵੀ ਚਲਾਉਣੀ ਆ ਜੀ।
ਕਹਿੰਦੀ ਮਰੂਤੀ ਚਲਾਉਣੀ ਆ, ਕਹਿੰਦੀ ਮੈਂ ਗਾਣਾ ਕਿਹੜਾ ਲਾਵਾਂ? ਮੈਨੂੰ ਤਾਂ ਨਾ ਉਹੀ ਸਮਝ
ਖੋਲ ਲੌਕ ਵੀ ਖੋਲ।
ਐਨੀ ਸਪੋਰਟ ਕਰਦੀ ਆ ਮੈਂ।
ਇੱਧਰ ਦਾ ਖੋਲ ਦੇ।
ਆਜੋ ਆਜੋ। ਦੇਖ ਲੈ ਜੋਤ ਨੂੰ ਵੀ ਗੱਡੀ ਆਉਂਦੀ ਹੈ। ਰਿੱਕੀ ਮਾੜਾ ਮੋਟਾ ਯਾਰ ਤੂੰ ਸਿੱਖ ਕੁਛ, ਵੀ ਮਨਪ੍ਰੀਤ ਨੂੰ ਵੀ ਆਉਣੀ ਚਾਹੀਦੀ ਹੈ।
ਉਧਰੋਂ ਆਹੋ ਆਉਂਦੀ ਆ।
ਮੈਨੂੰ ਲੱਗਦਾ ਕੁਛ ਗਲਤ ਕਹਿਤਾ ਮੈਂ, ਹੈ ਰਿੱਕੀ? ਕੁਛ ਕੁ ਤਾਂ ਆਉਂਦੀ ਹੋਊ, ਸਿੱਧੀ ਤਾਂ ਚਲਾਉਣੀ ਆਉਂਦੀ ਹੋਊ, ਹੈ ਰਿੱਕੀ?
ਹਾਂ, ਲੈ ਗਈ ਜੱਟੀ ਖਿੱਚ ਕੇ। ਕਹਿੰਦਾ ਮੈਂ ਨਹੀਂ ਜਾਣਾ। ਇੱਕ ਕਬੂਤਰ ਫੜ ਲਿਆ ਤੇ ਚੱਕਣ ਪੈ।
ਇਹਨੂੰ ਡਰ ਲੱਗਦਾ ਨਾ ਕਿਤੇ ਧਰ ਨਾ ਲੈਣ।
ਹਾਂ, ਓਏ ਓਏ ਵੀਰੇ, ਆ ਜਾਓ, ਅਸੀਂ ਬੇਅੰਤ ਨੂੰ ਉਤਾਰਨਾਗਾ, ਠੀਕ ਹੈ?
ਬਾਏ।
ਤੁਸੀਂ ਆਓ ਪਿੱਛੇ ਬੁਟੀਕ ਤੇ ਆ ਜਾਓ ਕਿਰਾਂ, ਠੀਕ ਹੈ?
ਆ ਗਿਆ, ਆ ਗਿਆ, ਆ ਗਿਆ।
ਚਲੋ ਰਿੱਕੀ, ਚਲੀਏ। ਲਓ ਬਾਈ ਗਾਇਜ਼, ਵੀਰੋ ਪਹੁੰਚ ਗਏ ਆਪਾਂ ਬੁਟੀਕ ਤੇ, ਠੀਕ ਹੈ? ਤੇ ਹੁਣ ਜੋਤ ਵਰਗੇ ਆਉਂਦੇ ਹੋਣਗੇ, ਉਹਨਾਂ ਨੇ ਆਪਦੇ ਸੂਟ ਟਰਾਈ ਕਰਨੇ ਸੀਗੇ ਦੀਪ ਤੇ ਜੋਤ ਨੇ। ਚਲੋ ਆਪਾਂ ਪਹਿਲਾਂ ਬੁਟੀਕ ਖੋਲੀਏ, ਫਿਰ ਸੂਟ ਕੱਢਦੇ ਹਾਂ ਆਪਾਂ। ਕਰ ਲਏ ਟਰਾਈ ਕੱਪੜੇ, ਸਹੀ ਸੀ?
ਬਹੁਤ ਵਧੀਆ।
Thank you so much ਭੈਣ ਜੀ। ਉਧਰ ਜੁਝਾਰ ਸਿੰਘ ਜੀ ਦੇਖ ਲਓ, ਟਾਇਰ ਨਾਲ ਹੀ ਖੇਡੀ ਜਾਂਦੇ। ਥੱਕ ਗਿਆ ਤਾਂ ਨਾ ਜੋਤ, ਹੁਣ ਡਿਨਰ ਕਰਨਾ,
ਹੋਰ ਬਾਹਲਾ। ਹੁਣ ਡਿਨਰ ਕਰਕੇ ਫਿਰ ਜਾਣਾ।
ਡਿਨਰ ਕਰਕੇ ਫਿਰ ਜਾਵਾਂਗੇ। ਸੰਗਤਾਂ ਨੇ ਸਟਾਰ ਡਾਇਮੰਡ ਤੇ ਖਾ ਲਈ ਰੋਟੀ। ਦੀਪ ਮੂਹਰੇ ਜਾਂਦੀ ਆ, ਜੋਤ ਕੌਰ ਪਿੱਛੇ ਆ, ਸਾਡੇ ਬੰਦੇ ਇਦੂ ਵੀ ਪਿੱਛੇ ਨੇ।
ਠੰਡ ਹੋ ਗਈ। ਅੱਖ ਨੇ ਜੇ ਠੰਡ ਆ। ਮੈਲੀ ਵਾਲਾ ਵੀ ਲੈ ਕੇ ਆਈ, ਮੈਲੀ ਵਾਲਾ ਸੂਟ ਵੀ ਲੈ ਕੇ ਆਈ।
ਬਾਏ ਬਾਏ। ਬਾਈ ਮਿੱਤਰੋ, ਆਪਾਂ ਪਹੁੰਚ ਗਏ ਘਰ, ਠੀਕ ਆ? ਘਰੇ ਆ ਗਏ ਆਪਾਂ, ਹੁਣੇ ਹੁਣੇ ਪਹੁੰਚੇ ਆ। ਜੁਝਾਰ ਸਿੰਘ ਆਪਦੀ ਫੇਵਰੇਟ ਪਲੇਸ ਤੇ ਆ ਗਿਆ ਤੇ ਜੋਤ ਵਰਗੇ ਵੀ ਚਲੇ ਗਏ ਨੇ। ਤੇ ਅੱਜ ਬਹੁਤ ਇੰਜੋਏ ਕੀਤਾ, ਬਹੁਤ ਵਧੀਆ ਦਿਨ ਸੀ। ਅੱਜ ਦਾ ਦਿਨ ਮੇਰੇ ਲਈ ਹਮੇਸ਼ਾ ਯਾਦ ਰਹੂਗਾ, because ਅੱਜ GULAB SIDHU ਭਰਾ ਨੂੰ ਵੀ ਮਿਲ ਲਏ, ਠੀਕ ਹੈ? ਤੇ ਫਿਰ ਅੱਜ ਪ੍ਰੀ ਵੈਡਿੰਗ ਵੀ ਹੋ ਗਈ, ਬਹੁਤ ਸੋਹਣੀ ਹੋ ਗਈ, ਠੀਕ ਹੈ ਜੀ। ਤੇ ਹੁਣ ਰਹਿ ਗਏ ਬਸ ਸਿਰਫ 2 ਦਿਨ, ਠੀਕ ਹੈ? ਇਸ ਤੋਂ ਬਾਅਦ ਪਾਠ ਸਟਾਰਟ ਹੋ ਜਾਣੇ, ਸਿਰਫ 2 days left, ਠੀਕ ਹੈ? ਤੇ ਆਪਾਂ ਕਿੱਦਣ ਜਾਣਾ ਗਾ, ਉਹ ਮੈਂ ਤੁਹਾਨੂੰ ਕੱਲ੍ਹ ਨੂੰ ਦੱਸੂੰਗੀ ਕਿ ਆਪਾਂ ਕਿੱਦਣ ਜਾਣਾ ਗਾ ਉੱਥੇ ਉੱਥੋਂ ਤੇ ਕੱਲ੍ਹ ਨੂੰ ਛੱਡਣ ਜਾਣਾ ਸਮਾਨ, ਠੀਕ ਹੈ? ਉਹਦੇ ਸਹੁਰਿਆਂ ਨੂੰ ਸਮਾਨ ਭੇਜਣਾ ਗਾ, ਸਮਾਨ ਛੱਡਣ ਜਾਣਾ ਗਾ ਆਪਾਂ। ਤੇ ਉੱਥੇ ਜਾਣਗੇ ਰਿੱਕੀ, ਕਿਉਂਕਿ ਮੁੰਡੇ ਜਾਂਦੇ ਹੁੰਦੇ ਆ। ਤੇ ਆਪਾਂ ਬੁਟੀਕ 'ਤੇ ਸਾਰਾ ਕੰਮ ਫਿਨਿਸ਼ ਕਰਾਂਗੇ, ਠੀਕ ਹੈ ਜੀ? ਤੇ ਜੁਝਾਰ ਦੀ ਟੇਕ ਕੇਅਰ ਕਰਾਂਗੇ।